ਸਾਰੇ ਜਾਣਦੇ ਹੋ ਕਿ ਉਹ ਖੇਤੀ ਬਿੱਲ ਜਿਹੜੇ ਕੇਵਲ ਖੇਤੀ ਦੇ ਨਾਂ ਤੇ ਲਿਆਂਦੇ ਗਏ ਸੀ, ਉਹ ਇਕੱਲੀ ਖੇਤੀ ਨੂੰ ਕਾਬੂ ਕਰਨ ਦੇ ਵਾਸਤੇ ਨਹੀਂ ਸੀ। ਉਹ ਸਮੁੱਚੀ ਮੰਡੀ, ਸਾਡਾ ਪੀਡੀਐਸ ਸਿਸਟਮ ਤੇ 80 ਕਰੋੜ ਲੋਕ ਜਿਹੜੇ ਗਰੀਬੀ ਰੇਖਾ ਤੋਂ ਇਸ ਦੇਸ਼ ਦੇ ਜਾ ਰਿਹਾ ਤਿਲ ਫੁੱਲ 5 ਕਿਲੋ ਅਨਾਜ ਮਹੀਨੇ ਦਾ, ਜਿਹੜੀ ਇੱਕ ਦੇਸ਼ ਦੀ ਆਜ਼ਾਦੀ 77 ਸਾਲਾਂ ਤੋਂ ਬਾਅਦ ਜਿਹਨੂੰ ਆਜ਼ਾਦੀ ਕਹਿੰਦੇ ਆ, ਇੱਕ ਸ਼ਰਮਨਾਕ ਗੱਲ ਹੈ ਕਿ ਅਸੀਂ ਦੇਸ਼ ਦੇ ਨਾਗਰਿਕਾਂ ਕੋਲੇ ਇੰਨਾ ਰੁਜ਼ਗਾਰ ਹੈ ਨਹੀਂ ਕਿ ਉਹ ਆਪਦੀ ਰੋਟੀ ਆਪ ਕਮਾ ਕੇ ਖਾ ਸਕਣ। ਤੇ ਅੱਜ ਉਹੀ ਸਵਾਲ ਸਾਡੇ ਸਾਹਮਣੇ ਖੜਾ ਹੈ। ਅਸੀਂ ਭਾਵੇਂ ਕਿ ਲਗਾਤਾਰ ਲੜਾਈ ਦੇ ਮੈਦਾਨ ਦੇ ਵਿੱਚ ਹੈ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੱਡੀ ਵੱਡੀ ਇਹ ਲੜਾਈ ਹੈ, ਇਹ ਲੜਾਈ ਚਾਹੇ ਐਮਐਸਪੀ ਦੀ ਹੋਵੇ, ਕਰਜ਼ਾ ਮਾਫੀ ਦੀ ਹੋਵੇ, ਸਾਡੀਆਂ ਕਿਸਾਨ, ਮਜ਼ਦੂਰ ਤੇ ਦਸਤਕਾਰ ਦੂਜੇ ਵਰਗ ਨੇ ਜਿਹੜੇ ਲਗਾਤਾਰ ਲਤਾੜੇ ਜਾ ਰਹੇ ਨੇ, ਉਹਨਾਂ ਦੀ ਪੈਨਸ਼ਨ ਦਾ ਸਵਾਲ।